ਨਾ ਨਾ ਇਹ ਦੇਖਿਆ ਆਪਾਂ ਬੈਠੇ ਆ ਅਮਸਲ ਸ਼ਹਿਬ ਦਾ ਦਿਲ ਆਇਆ ਇੰਦੀਆ ਨਾਬਲਤੀ ਨਾਬਲਤੀ ਚੌਕ ਹੈ ਧੀਰਾ ਪਨੀਰ ਵਾਲਾ ਇਹਦੀ ਚਾਹ ਦਾ ਮੈਂ ਬੜਾ ਸ਼ਕੀਰ ਹਾਂ ਇਹਦੇ ਪਕੌੜਿਆਂ ਦੇ ਬੜੇ ਸ਼ਕੀਰ ਹਾਂ ਪਨੀਰਾਂ ਦੇ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿੱਥੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਂਦੇ بس ਆਪਣੇ ਭੈਣ ਭਰਾਵਾਂ ਨੂੰ ਅੰਬਸਰੀ ਉੱਤੇ ਮਿਲਣਾ ਹੈ ਬੜਾ ਵਧੀਆ ਸਾਧਾਨ ਨੇ ਬੜਾ ਪਿਆਰ ਕੀਤਾ ਆਪਣਾ ਸਤਿਕਾਰ ਕੀਤਾ ਔਰ ਚਾਹ ਪੀਂਦੇ ਬਤ ਬਲਾਉਣ ਲੱਗੇ ਤੁਹਾਨੂੰ ਵੀ ਪਉਂਦੇ ਬੇਟੋ ਤੁਸੀਂ ਚਾਹ ਪੀਂਦੇ ਆਪਾਂ ਸਾਰੇ ਚਾਹ ਚਾਹ ਪੀਣਾ ਹੈ ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਆ ਨਜ਼ਦੀਕ ਆ ਚੁੱਕੀਆਂ ਆ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਜੋ ਭਾਈਚਾਰੇ ਦੇ ਦਿੱਤੇ ਆ ਉਹ ਪੂਰੀਆ ਕੀਤੀ ਹੋਰ ਵੀ ਜੋ ਦਾਗ ਹੈ ਮੈਨੀਫੈਸਟੋ ਦੀ ਜਾਰੀ ਕਰਦੇ ਅਸੀਂ ਤਾਂ ਗਾਰੰਟੀ ਦਾਂਗੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿਹਦੀ ਗੱਲ ਉਹ ਦਿਆਂਗੇ ਅਸੀਂ ਵਿਦਿਆਕੀ ਗੱਲ ਬੀਜਪੀ ਨੇ ਨਾ ਪਹਿਲਾਂ ਕੁਝ ਕੀਤਾ ਤਾਂ ਹੋਰ ਕਰਦਾ ਗੱਲਾਂ ਦਾ ਉਹ ਕੋ ਕੜਾ ਬਣਾਉਂਦੇ ਅੱਜ ਬਾਬਾ ਸਾਹਿਬ ਬੇਦਕਲ ਜੀ ਦਾ ਜਨਮ ਦਿਹਾੜਾ ਹੈ ਉੱਥੇ ਗਏ ਸੀ ਅਸੀਂ ਕਸੂ ਖਾ ਕੇ ਆਏ ਕਿ ਅਸੀਂ ਦੋਸਤਾਨ ਦੇ ਸਬਦਾਨ ਨੂੰ ਬਚਾਉਣਾ ਸਰ ਫਿਕੀ ਇਹ ਦੋਸਤਾਨ ਦੇ ਸਬਦਾਨ ਨੂੰ ਸਭ ਬਚਾਉਣਾ ਉਹ ਕਸਮ ਖਾ ਕੇ ਆਏ ਕਿ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਿਧਾਨ ਕੇ ਨੂੰ ਉਹਨੂੰ ਆਂਛੀ ਦੇਉਂਦਾ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਅਧਿਕਾਰ ਲਾ ਕੇ ਦਿੱਤੇ ਅਸੀਂ ਇਹ ਸੰਵਿਧਾਨ ਨੂੰ ਆਂਛੀ ਵੀ ਉਹਦੇ ਆਗੇ ਜਿਉਂਕੇ ਭਾਜਪੀ ਸੰਵਿਧਾਨ ਖਤਮ ਕਰਦਾ ਚੌਂਦੀ ਡੈਮੋਕ੍ਰੇਸੀ ਖਤਮ ਕਰਦੀ ਹੈ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਜਾਦੀ ਸਾਨੂੰ ਬਾਬਾ ਸਾਹਿਬ ਨੇ ਦਵਾਈ ਆ ਜਿਹੜੇ ਅਸੀਂ ਬਿਠੇ ਆਜ਼ਾਦੀ ਦਾ ਦੇਗ ਮਾਰਦੇ ਇਹ ਬਾਬਾ ਸਾਹਿਬ ਦੀ ਦੇਣ ਸਿਦੇਭਗਤ ਸਿੰਘ ਦੀ ਦੇਣ ਮਿਲਣਾ ਸੋ ਬੀਜਪੀ ਦੇ ਕੋਲੋਂ ਸਬਧਾਨ ਨੂੰ ਬਚਾਉਣਾ ਦੀ ਬਸ ਉਹਦੇ ਲਈ ਆਏ ਸੀਗੇ ਇਹ ਤਾਂ ਐਜੂਕੇਸ਼ਨ ਨੂੰ ਲਿੱਕੇ ਵੀ ਬੜੇ ਵੱਡੇ ਵਾਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਇਹ ਪਹਿਲਾਂ ਇਹ ਦੱਸੋ ਕਿ 10 ਸਾਲ ਪਹਿਲਾਂ ਕਿੰਨੇ ਖੋਲੇ ਆ ਬਸ ਅੱਜ ਦੇ ਵਾਦੇ ਦੀ ਨਾ ਗੱਲ ਕਰਨ ਪਹਿਲਾਂ ਦੱਸੋ ਵੀ ਪਹਿਲੇ 10 ਸਾਲ ਕਿੰਨੇ ਖੋਲੇ ਆ 10 ਸਾਲ ਦੀ મોદી ਰਹਾ 10 ਸਾਲ ਦੀ ਬੀਜਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਦੇਣੀ ਮਹੀਨੇ ਦੀ ਫਾਲ ਦੀ ਉਹ ਕਿੱਥੇ ਗਈ ਬੰਦਾ ਬੰਦਾ ਲੱਕ ਕਿੱਥੇ ਗਿਆ ਉਹ ਕੈਸੀ ਕਹਿੰਦੇ ਚੁੰਨੇ ਦੇ ਨੇ ਉਹ ਕਿੱਥੇ ਗਏ ਸਾਰਾ ਕੋਈ ਬੁਜ਼ਾਰਤ ਕਰਤਾ ਨੁਕਸਾਨ ਆਇਆ 에ਰਪੋਰਟਾਂ ਵੇੇ ਤੇ ਰੇਲਵੇ ਸਟੇਸ਼ਨ ਵੇੇ ਤੇ ਸਭ ਕੁਝ ਵੇਚਤਾ ਹਿੱਤ ਯਕੜ ਕੇ ਪਹਿਲਾਂ ਉਹ ਦੱਸੋ ਵੀ 10 ਸਾਲਾਂ ਦੇ ਕੀ ਕੀਤਾ ਇਹੋ ਦੱਸੋ 10 ਸਾਲਾਂ ਇਹ ਦੱਸੋ ਅਦਾਨੀਆਂ ਦਾ ਲੋਨ ਕਿੱਦਾਂ ਮਾਫ ਕੀਤਾ ਅਬਾਨੀਆਂ ਦਾ ਕਿੱਦਾਂ ਕੀਤਾ ਆਪਣੇ ਯਾਰਾ ਮਿੱਤਾਂ ਨੂੰ ਇਹ ਦੇਸ਼ ਕਿੱਦਾਂ ਲਟਾਇਆ ਉਹ ਦੱਸੋ ਹਾਂ ਜਰੀਮਨ ਸਾਹਿਬ ਕਾਲੀਦਰ ਵੱਲੋਂ ਵੀ ਉਮੀਦਵਾਰ ਐਲਾਨ ਕੀਤਾ ਗਿਆ ਨਹੀਂ ਜੋ ਸ਼ੁਰੂ ਕੀ ਕਰ ਸਕਦੇ ਨਾ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਇਲੈਕਸ਼ਨ ਲੜ ਰਹੀ ਹਰ ਪਾਰਟੀ ਨੇ ਆਪ ਆਪਣਾ ਉਮੀਦਵਾਰ ਤਾਲਣਾ ਤਾਂ ਲੋਕਾਂ ਦੇ ਘਰ ਦਾ ਕਿਹਨੂੰ ਜਿਤਾਉਣਾ ਸਮਝਦੇ ਕਿ ਵੀ ਗੱਲ ਅਸੀਂ ਆਪਣਾ ਕੰਮ ਕਰਦੇ ਕਾਲੀਦਰ ਵੀ ਦੱਸੇ ਕਿ ਉਹਨਾਂ ਨੇ ਕੀ ਕੀਤਾ ਕੋਈ ਗੱਲ ਨਹੀਂ ਲੋਕਾਂ ਨੇ ਕਿਸ ਤਰ੍ਹਾਂ ਦਾ ਰਜਾਨ ਦੇ ਆ ਦੇਖੋ ਕਿੰਨਾ ਪ੍ਰਚਾਰ ਕੀਤਾ ਲੋਕਾਂ ਨੇ ਬਹੁਤ ਜ਼ਿਆਦਾ ਬਹੁਤ ਵਧੀਆ ਗੱਲ